ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ, ਲੇਕਿਨ ਉਸ ਤੋਂ ਪਹਿਲਾਂ ਦੱਸ ਦਈਏ, ਇਸ ਸਮੇਂ ਅਸੀਂ Nawanshahr SSP office ਦੇ ਬਾਹਰ ਮੌਜੂਦ ਹੈ ਔਰ ਕਾਨਫਰੰਸ ਹਾਲ ਹੈ ਬਿਲਕੁਲ ਮੇਰੇ ਪਿੱਛੇ। ਇੱਥੇ ਥੋੜੀ ਦੇਰ ਦੇ ਅੰਦਰ ਐਸਐਸਪੀ ਸਾਹਿਬ ਪਹੁੰਚ ਕੇ ਪ੍ਰੈਸ ਕਾਨਫਰੰਸ ਕਰਨਗੇ ਆਪਣੀ ਪੂਰੀ ਟੀਮ ਦੇ ਨਾਲ। ਪਰ ਦੱਸ ਦਈਏ ਕਿ ਮੰਗਲਵਾਰ ਦਾ ਵਾਕਿਆ ਜਿਹੜਾ ਹੋਇਆ ਸੀਗਾ, ਕੇਕੇ ਐਂਟਰਪ੍ਰਾਈਜ਼ਸ ਸਾਹਲੋਂ ਵਿਖੇ ਗੋਲੀਆਂ ਚੱਲੀਆਂ ਸਨ ਤਾਬੜਤੋੜ, ਉਸ ਦੇ ਬਾਬਤ ਪ੍ਰੈਸ ਕਾਨਫਰੰਸ ਹੋਣੀ ਹੈ। ਲੇਕਿਨ ਉਹਦੇ ਅੰਦਰ ਇੱਕ ਬਹੁਤ ਵੱਡਾ ਐਂਗਲ ਸਾਹਮਣੇ ਆਇਆ ਜਿਸ ਨੂੰ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜੋ ਸਾਡੇ ਤੱਕ ਜਾਣਕਾਰੀ ਪਹੁੰਚੀ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਜਿਹੜੀਆਂ ਕੇਕੇ ਐਂਟਰਪ੍ਰਾਈਜ਼ਸ ਵੈਸਟਰਨ ਯੂਨੀਅਨ ਦੀ ਜਿਹੜੀ ਦੁਕਾਨ, ਉੱਥੇ ਗੋਲੀਆਂ ਚੱਲੀਆਂ ਸਨ ਤਾਬੜਤੋੜ, ਚਾਰ ਗੋਲੀਆਂ ਚੱਲੀਆਂ ਸਨ। ਉਹਦੇ ਪਿੱਛੇ ਹੁਣ ਗੈਂਗਸਟਰ ਦਾ ਨਾਮ ਵੀ ਸਾਹਮਣੇ ਆਇਆ, ਗੈਂਗਸਟਰ ਦੀ ਇਨਵੋਲਵਮੈਂਟ ਵੀ ਸਾਹਮਣੇ ਆਈ ਹੈ, ਗੈਂਗਸਟਰ ਵਾਲਾ ਐਂਗਲ ਵੀ ਸਾਹਮਣੇ ਆਇਆ ਔਰ ਉਹ ਗੈਂਗਸਟਰ ਕੌਣ ਹੈ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਵੀਡੀਓ ਦੇ ਅਗਲੇ ਹਿੱਸੇ ਵਿੱਚ ਦਵਾਂਗੇ। ਲੇਕਿਨ ਇੱਕ ਵਾਰ ਯਾਦ ਕਰਵਾ ਦਈਏ ਕਿ ਮੰਗਲਵਾਰ ਨੂੰ ਹੋਇਆ ਕੀ ਸੀ। ਮੰਗਲਵਾਰ ਨੂੰ ਸਾਹਲੋਂ ਪਿੰਡ 4 ਵਜੇ ਦੇ ਕਰੀਬ ਤਿੰਨ ਨਕਾਬਪੋਸ਼ ਇੱਕ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ, ਕੇਕੇ ਐਂਟਰਪ੍ਰਾਈਜ਼ਸ ਦੇ ਅੰਦਰ ਦਾਖਲ ਹੁੰਦੇ ਆ ਤੇ ਤਾਬੜਤੋੜ ਚਾਰ ਗੋਲੀਆਂ ਚਲਾ ਦਿੰਦੇ ਆ। ਲੁੱਟ ਦੇ ਇਰਾਦੇ ਦੇ ਨਾਲ ਉਹ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ, ਲੇਕਿਨ ਦੁਕਾਨਦਾਰ ਦੀ ਦਲੇਰੀ ਦੇ ਨਾਲ ਦੁਕਾਨਦਾਰ ਹਿੰਮਤ ਦਿਖਾਉਂਦਾ, ਦੁਕਾਨਦਾਰ ਇਹਨਾਂ ਦਾ ਮੁਕਾਬਲਾ ਕਰਦਾ, ਹੂਟਰ ਵਜਾ ਦਿੰਦਾ ਤੇ ਇਹ ਤਿੰਨ ਜਿਹੜੇ ਨਕਾਬਪੋਸ਼ ਆ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੇ। ਲੇਕਿਨ ਇਹਨਾਂ ਦੇ ਐਫਰਟ ਜਿਹੜੇ ਆ ਅਨਸਕਸੈਸਫੁਲ ਰਹਿੰਦੇ, ਕਿਉਂਕਿ ਚੋਰੀ ਦੀ ਨੀਤ ਨਾਲ ਆਏ ਸੀਗੇ, ਉੱਥੋਂ ਭੱਜ ਜਾਂਦੇ ਆ ਤੇ ਲੋਕਾਂ ਦੇ ਮਨਾਂ ਵਿੱਚ ਸਵਾਲ ਆਉਂਦੇ ਆ ਕਿ ਕੀ ਇਹ ਤਿੰਨ ਨਕਾਬਪੋਸ਼ ਆ ਜਿਹੜੇ ਉਹ ਸਾਹਮਣੇ ਆਉਣਗੇ? ਕੀ ਇਹ ਜਿਹੜੇ ਨਾਮਾਲੂਮ ਵਿਅਕਤੀਆਂ ਖਿਲਾਫ ਮਾਮਲਾ ਦਰਜ ਹੋਇਆ, ਇਹਨਾਂ ਦਾ ਨਾਮ ਪਤਾ ਲੱਗੇਗਾ? ਤਾਂ police ਉਹੀ ਕਰਦੀ ਹੈ ਜੋ police ਨੂੰ ਕਰਨਾ ਚਾਹੀਦਾ, ਕਿਉਂਕਿ ਕਿਹਾ ਵੀ ਜਾਂਦਾ, "If you want to catch the criminal, you have to think like one." Police ਹਰ ਇੱਕ ਐਂਗਲ ਤੇ ਕੰਮ ਕਰਦੀ ਹੈ, ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੀ ਹੈ, police ਟੈਕਨੀਕਲ ਪੂਰੇ ਐਫਰਟਸ ਜਿਹੜੀ ਲਗਾਉਂਦੀ ਹੈ। ਉਸ ਤੋਂ ਬਾਅਦ police ਨੂੰ 48 ਘੰਟੇ ਤੋਂ ਪਹਿਲਾਂ ਪਹਿਲਾਂ ਵੱਡੀ ਕਾਮਯਾਬੀ ਮਿਲਦੀ ਹੈ। ਪਹਿਲਾਂ police ਗਗਨ ਨਾਮੀ ਨੌਜਵਾਨ ਨੂੰ ਗ੍ਰਿਫਤਾਰ ਕਰਦੀ, ਜਿਸ ਦੀ ਉਮਰ 24 ਸਾਲ ਦੱਸੀ ਜਾ ਰਹੀ ਹੈ। ਗਗਨ ਮੱਲਪੁਰ ਪਿੰਡ ਦਾ ਹੈ ਤੇ ਗਗਨ ਦੇ ਕੋਲੋਂ, ਜਿਹੜਾ ਗਗਨ ਨੌਜਵਾਨ ਹੈ, ਉਸ ਦੇ ਕੋਲੋਂ police ਨੂੰ ਇੱਕ 32 ਬੋਰ ਪਿਸਟਲ ਮੈਗਜ਼ੀਨ ਦੇ ਨਾਲ ਬਰਾਮਦ ਹੁੰਦੀ ਹੈ ਔਰ ਗਗਨ ਦਾ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ, ਜਿਹੜਾ ਰੈਕੀ ਲਈ ਵਰਤਿਆ ਜਾਂਦਾ, PB 32S 2042, ਉਹ ਵੀ police ਵੱਲੋਂ ਰਿਕਵਰ ਕੀਤਾ ਜਾਂਦਾ। ਇੱਥੇ ਹੀ ਬਸ ਨਹੀਂ, ਹੁਣ ਤੁਹਾਨੂੰ ਅਸਲ ਸੱਚਾਈ ਹੋਰ ਦੱਸਦੇ ਹਾਂ ਕਿ ਇਸ ਪੂਰੇ ਇਨਸੀਡੈਂਟ ਦੇ ਪਿੱਛੇ ਪੰਜ ਜਾਣੇ ਸਨ, ਟੋਟਲ ਪੰਜ ਜਾਣੇ ਸਨ। ਤਿੰਨ ਤਾਂ ਕੈਮਰੇ ਤੇ ਨਜ਼ਰ ਆ ਗਏ, ਲੇਕਿਨ ਦੋ ਹੋਰ ਸਨ। ਜਿਹੜੇ ਦੋ ਹੋਰ ਸਨ, ਉਹ police ਨੇ ਗ੍ਰਿਫਤਾਰ ਕੀਤੇ, ਕਿਉਂਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਤਿੰਨ ਜਾਣੇ ਗ੍ਰਿਫਤਾਰ ਕੀਤੇ ਆ, ਤਾਂ ਜਿਹੜੇ ਦੋ ਹੋਰ ਕੀਤੇ ਆ ਗਗਨ ਦੇ ਨਾਲ, ਉਹ ਉਹ ਨੇ ਜਿਨ੍ਹਾਂ ਨੇ ਰੈਕੀ ਕੀਤੀ ਆ ਤੇ ਉਹ ਦੋ ਨੇ ਨਵਜੋਤ ਉਰਫ ਮੋਨੂ, ਜੋ ਕਿ ਹੁਸ਼ਿਆਰਪੁਰ ਦਾ ਹੈ।
ਹੁਸ਼ਿਆਰਪੁਰ ਥਾਣੇ ਦੇ ਅਧੀਨ ਉਸ ਦਾ ਪਿੰਡ ਪੈਂਦਾ। ਉਹ ਇਲੈਕਟ੍ਰੀਸ਼ਨ ਹੈ, ਇਲੈਕਟ੍ਰੀਸ਼ਨ ਕਿ ਸੀ, ਇਹ ਹੱਲੇ ਗੱਲ ਅਸੀਂ ਕਲੀਅਰ ਕਰਾਂਗੇ। ਇਸ ਦੇ ਕੋਲ ਕਿਰਚ ਮਿਲਦੀ ਹੈ। ਧੀਰਜ ਉਰਫ ਚੇਤਨ, ਜੋ ਕਿ ਬੰਗਾ ਥਾਣੇ ਦੇ ਅਧੀਨ ਜਿਸ ਦਾ ਪਿੰਡ ਆਉਂਦਾ ਹੈ, ਇਸ ਦੇ ਕੋਲ ਇੱਕ ਏਅਰ ਪਿਸਟਲ ਮਿਲਦੀ ਹੈ ਤੇ TVS rider motorcycle ਮਿਲਦਾ ਬਿਨਾਂ ਨੰਬਰ ਪਲੇਟ ਤੋਂ, ਜਿਹਦੇ ਨਾਲ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪਰ ਹਾਲੇ ਵੀ ਦੋ ਜਾਣੇ ਹੋਰ ਫੜ ਹੋਣਾ ਬਹੁਤ ਜ਼ਰੂਰੀ ਹੈ, ਜਿਹੜੇ ਉਸ ਦਿਨ ਘਟਨਾ ਵਾਲੀ ਸਥਾਨ ਤੇ ਗਗਨ ਮੁੰਡੇ ਦੇ ਨਾਲ ਸੀਗੇ। ਪਰ ਜਿਹੜਾ ਐਂਗਲ ਮੈਂ ਤੁਹਾਨੂੰ ਗੱਲ ਕੀਤੀ ਸੀਗੀ, ਐਂਗਲ ਸਾਹਮਣੇ ਆ ਰਿਹਾ ਜੀ ਜਿਹੜੇ ਗੈਂਗਸਟਰ ਦਾ, ਉਸ ਦਾ ਨਾਮ ਹੈ ਜੀ ਸੰਦੀਪ ਕੁਮਾਰ ਉਰਫ ਰਵੀ ਬਲਾਚੌਰੀਆ, ਜੋ ਕਿ ਜੇਲ੍ਹ ਦੇ ਅੰਦਰ ਬੰਦ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਹੁਕਮ ਦੇ, ਉਸ ਦੇ ਇਸ਼ਾਰਿਆਂ ਦੇ ਤਹਿਤ ਇਹ ਜਿਹੜਾ ਕਾਂਡ ਕਰਵਾਇਆ ਗਿਆ ਸੀ। ਹੁਣ ਸਵਾਲ ਇਹ ਉੱਠਦੇ ਜਿਹੜੇ ਅਸੀਂ ਅੰਦਰ ਜਾ ਕੇ ਜ਼ਰੂਰ ਲਵਾਂਗੇ, ਕਿਉਂਕਿ ਜਿਸ ਦਿਨ ਅਸੀਂ ਖਬਰ ਚਲਾਈ ਸੀ, ਸਭ ਤੋਂ ਪਹਿਲਾਂ PB 32 ਅਦਾਰੇ ਤੇ ਖਬਰ ਚੱਲੀ ਸੀ, ਉਸ ਤੋਂ ਬਾਅਦ ਪੂਰੀ ਸਨਸਨੀ ਫੈਲ ਗਈ ਸੀ। ਉਸ ਤੋਂ ਬਾਅਦ ਚਾਰੇ ਪਾਸੇ ਇਹ ਚਰਚਾ ਹੋ ਰਹੀ ਸੀ ਕਿ ਕੀ ਇਹ ਲੁਟੇਰੇ ਫੜੇ ਜਾਣਗੇ। ਤਾਂ ਦੱਸ ਦਈਏ ਕਿ ਅੰਦਰ ਜਾ ਕੇ ਜਿਹੜੇ ਅਸੀਂ ਸਵਾਲ ਲਵਾਂਗੇ, ਸਵਾਲ ਇਹ ਲਵਾਂਗੇ ਕਿ ਉਸ ਦਿਨ ਦੁਕਾਨਦਾਰ ਨੇ ਕਿਹਾ ਸੀਗਾ ਕਿ ਮੋਟਰਸਾਈਕਲ ਸਪਲੈਂਡਰ ਜਿਹੜਾ ਯੂਜ਼ ਕੀਤਾ ਗਿਆ ਵਾਰਦਾਤ ਵਾਲੇ ਦਿਨ। ਦੁਕਾਨਦਾਰ ਨੇ ਇਹ ਵੀ ਕਿਹਾ ਸੀਗਾ ਕਿ ਏਅਰ ਪਿਸਟਲ ਜਿਹੜੀ ਵਰਤੀ ਗਈ ਹੈ, ਲੇਕਿਨ ਇੱਥੇ 32 ਬੋਰ ਜਿਹੜਾ ਹਥਿਆਰ ਬਰਾਮਦ ਕੀਤਾ ਗਿਆ, ਮੈਗਜ਼ੀਨ ਬਰਾਮਦ ਕੀਤੀ ਗਿਆ, ਏਅਰ ਪਿਸਟਲ ਬਰਾਮਦ ਕੀਤੀ ਗਿਆ ਤੇ ਹੁਣ TVS rider motorcycle ਦੀ ਗੱਲ ਸਾਹਮਣੇ ਆ ਰਹੀ ਹੈ। ਤੇ ਨਾਲੇ ਜਿਹੜਾ ਗੈਂਗਸਟਰ ਹੈ, ਉਸ ਦਾ ਇਹ ਕਾਂਡ ਕਰਵਾਉਣ ਪਿੱਛੇ ਉਸ ਦੀ ਕੀ ਮਨਸ਼ਾ ਹੈ, ਕਿ ਉਸਨੇ ਪੈਸੇ ਵਰਤਣੇ ਸਨ ਕਿ ਕੀ ਕੋਈ ਪੁਰਾਣੀ ਰੰਜਿਸ਼ ਹੈ, ਇਹ ਪੂਰੀ ਜਾਣਕਾਰੀ ਆਪਾਂ ਪ੍ਰੈਸ ਕਾਨਫਰੰਸ ਦੇ ਅੰਦਰ ਚੱਲ ਕੇ ਲਵਾਂਗੇ, ਜਿੱਥੇ ਥੋੜੀ ਦੇਰ ਦੇ ਅੰਦਰ ssp mehtaab Singh virk ਪਹੁੰਚ ਕੇ ਮੀਡੀਆ ਨੂੰ ਸੰਬੋਧਨ ਕਰਨਗੇ।
ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ। ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਸਾਡੀ team SP investigation, DSP investigation, DSP Nawanshahr, CIA incharge ਤੇ SHO ਔੜ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤਿੰਨਾਂ ਦੋਸ਼ੀਆਂ ਨੇ 25 ਤਰੀਕ ਨੂੰ ਪਿੰਡ ਸਾਹਲੋਂ ਥਾਣਾ ਔੜ ਦੇ ਵਿੱਚ ਵੈਸਟਰਨ ਯੂਨੀਅਨ ਦੀ ਸ਼ਾਪ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਮੁਕੱਦਮਾ ਨੰਬਰ 46 ਥਾਣਾ ਔੜ ਦੇ ਵਿੱਚ ਦਰਜ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਮ ਦੋਸ਼ੀ ਗਗਨਪ੍ਰੀਤ ਸਿੰਘ ਉਰਫ ਗੱਗੂ, ਇਹ ਮੇਨ ਦੋਸ਼ੀ ਸੀਗਾ ਜਿਹਨੇ ਫਾਇਰਿੰਗ ਕੀਤੀ ਸੀ। ਇਹਦੇ ਕੋਲੋਂ ਇੱਕ ਪਿਸਤੌਲ 32 ਬੋਰ ਤੇ ਇੱਕ ਮੈਗਜ਼ੀਨ ਵੀ ਰਿਕਵਰ ਹੋਇਆ ਤੇ ਜਿਹੜਾ ਰੇਕੀ ਲਈ ਵਰਤਿਆ ਮੋਟਰਸਾਈਕਲ ਸਪਲੈਂਡਰ ਸੀ, ਉਹ ਵੀ ਇਹਦੇ ਕੋਲੋਂ ਰਿਕਵਰ ਹੋਇਆ। ਦੂਜਾ ਦੋਸ਼ੀ ਨਵਜੋਤ ਸਿੰਘ ਉਰਫ ਮੋਨੂ, ਇਹਨੇ ਪਹਿਲਾਂ ਰੇਕੀ ਦੇ ਵਿੱਚ ਮਦਦ ਕੀਤੀ ਸੀ। ਤੀਜਾ ਦੋਸ਼ੀ ਧੀਰਜ ਕੁਮਾਰ ਉਰਫ ਚੇਤਨ, ਇਹਨੇ ਵੀ ਰੇਕੀ ਦੇ ਵਿੱਚ ਮਦਦ ਕੀਤੀ ਸੀ। ਇਹਨਾਂ ਤੋਂ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਮੋਟਰਸਾਈਕਲ ਮਾਰਕਾ TVS rider, ਤੇ ਇੱਕ ਏਅਰ ਪਿਸਟਲ ਸੀਗੀ, ਉਹ ਵੀ ਇਹਨਾਂ ਤੋਂ ਰਿਕਵਰ ਹੋ ਗਈ।
ਸਰ, ਮੋਨੂ ਦਾ ਕਿੱਦਾਂ ਲਿੰਕ ਬਣਿਆ ਇਹਨਾਂ ਨਾਲ ਜੀ?
ਇਹ ਜੀ ਆਪਸ 'ਚ ਪਹਿਲਾਂ ਹੀ ਜਾਣਦੇ ਸੀਗੇ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਅਜੇ ਗ੍ਰਿਫਤਾਰ ਕਰਨੇ ਰਹਿੰਦੇ ਆ। ਜਿਹੜੇ ਮੌਕੇ ਤੇ ਸੀ, ਟੋਟਲ ਤਿੰਨ ਦੋਸ਼ੀ ਆਏ ਸੀਗੇ। ਇੱਕ ਗਗਨਪ੍ਰੀਤ ਜਿਹੜਾ ਗ੍ਰਿਫਤਾਰ ਹੋ ਗਿਆ, ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਥਰੂ ਇਹਨਾਂ ਸਾਰਾ ਦਾ ਲਿੰਕ ਬਣਿਆ ਸੀਗਾ।
ਰਵੀ ਬਲਾਚੌਰੀਆ क्या रोल है सर इसमें?
ਸਰ, ਪਹਿਲੇ police ਕਹਿ ਰਹੇ ਸੀ।
ਰਵੀ ਬਲਾਚੌਰੀਆ ਦਾ क्या ਰੋਲ ਹੈ ਇਸ 'ਚ?
ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈਗੀ ਹੈ, ਇਹਦੇ ਵਿੱਚ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਕਮਲ ਸੀਗਾ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਇਹ ਜਿਹੜੇ ਹੈਗੇ ਆ, ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਰਵੀ ਬਲਾਚੌਰੀਆ ਦੇ, ਬਟ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇਹ ਕਮਲ ਨੇ ਕੀਤਾ ਸੀ।
ਸਰ, ਇਹ ਨਸ਼ਿਆਂ ਦੀ ਪੂਰਤੀ ਲਈ।
ਇਹ ਫਸਟ ਟਾਈਮ ਸਾਰੇ
ਇਹਨਾਂ ਦੇ ਵਿੱਚ ਜਿਹੜੇ ਤਿੰਨਾਂ ਦੇ ਹਜੇ ਤੱਕ ਕੋਈ ਵੀ ਪੁਰਾਣਾ ਮੁਕੱਦਮਾ ਸ਼ੁਰੂ ਸਾਨੂੰ ਸਾਡੇ ਧਿਆਨ 'ਚ ਨਹੀਂ ਆਇਆ। ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਸੀ, ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਸਾਨੂੰ ਲੱਗਦਾ ਕਿ ਇਹਨਾਂ ਤੋਂ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਇਸ ਏਰੀਏ 'ਚ ਹੋਈਆਂ, ਉਹ ਵੀ ਟਰੇਸ ਹੋ ਸਕਦੀਆਂ।
ਸਰ, ਇਹਨਾਂ ਨੇ ਨਸ਼ਿਆਂ ਦੀ ਪੂਰਤੀ ਲਈ ਇਹ ਘਟਨਾ ਨੂੰ ਅੰਜਾਮ ਕੀਤਾ ਜਾਂ ਇਹਨਾਂ ਦੀ ਕੋਈ ਹੋਰ ਮਜਬੂਰੀ ਸੀ?
ਕਿੰਨੀ ਦੇਰ ਰਿਮਾਂਡ ਮਿਲੇ ਸਰ?
ਇਹ ਦੇਖੋ ਜੀ, ਇਹਨਾਂ ਨੂੰ ਪੈਸੇ ਦੀ ਵੀ ਲੋੜ ਸੀਗੀ। ਹਜੇ ਤੱਕ ਇਹਨਾਂ ਵੱਲੋਂ ਨਸ਼ਾ ਕਰਨ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਉਹ ਸਾਰੇ ਵੀ ਤਫਤੀਸ਼ ਕਰਾਂਗੇ ਕਿ ਜੀ ਇਹਨਾਂ ਨੇ ਕੋਈ ਨਸ਼ੇ ਦੀ ਪੂਰਤੀ ਕਰਨੀ ਸੀ ਜਾਂ ਪਹਿਲਾਂ ਕੋਈ ਅਜਿਹਾ ਕੰਮ ਤਾਂ ਨਹੀਂ ਸੀ ਕਰਦੇ।
ਸਰ, ਦੋ ਗੱਲਾਂ ਸਮਝਣੀਆਂ ਜ਼ਰੂਰੀ ਹੈ ਜੀ। ਇੱਕ ਤਾਂ ਦੁਕਾਨਦਾਰ ਨੇ ਕਿਹਾ ਸੀਗਾ ਕਿ ਏਅਰ ਗਨ ਸੀਗੀ, ਹੁਣ 32 ਬੋਰ ਵੀ ਫੜੀ ਹੋਈ ਹੈ ਗਗਨ ਦੇ ਕੋਲ, ਤੇ ਦੂਜੀ ਗੱਲ ਉਹਨੇ ਕਿਹਾ ਸੀ ਸਪਲੈਂਡਰ ਮੋਟਰਸਾਈਕਲ ਸੀ। ਇੱਥੇ ਆਪਾਂ ਪੜ੍ਹ ਪਾ ਰਹੇ ਹਾਂ ਕਿ TVS rider motorcycle ਲਿਖਿਆ ਹੋਇਆ।
ਅਸੀਂ ਜੀ ਜਦੋਂ ਮੌਕੇ ਤੇ ਸਾਡੇ ਅਫਸਰ ਗਏ ਸੀ, ਉੱਥੋਂ ਚਾਰ ਖੋਲ ਰਿਕਵਰ ਹੋਏ ਸੀ। ਜਦੋਂ ਦੁਕਾਨਦਾਰ ਨੂੰ ਸ਼ਾਇਦ ਕੋਈ ਗਲਤੀ ਲੱਗ ਗਈ ਹੋਵੇ। ਏਅਰ ਪਿਸਟਲ ਵੀ ਸੀਗਾ ਇਹਨਾਂ ਕੋਲ, ਦੋ ਪਿਸਟਲ ਸੀਗੀਆਂ ਤੇ ਮੌਕੇ ਤੋਂ ਚਾਰ ਖੋਲ ਵੀ ਰਿਕਵਰ ਹੋਏ 32 ਬੋਰ ਦੇ। ਜਿਹੜੇ ਉਹ ਰਿਕਵਰ ਹੋਏ ਆ, ਉਹ ਇਸੇ ਪਿਸਟਲ ਦੇ ਹੈਗੇ ਆ ਤੇ ਦੂਜਾ ਇੱਕ ਏਅਰ ਪਿਸਟਲ ਸੀਗਾ ਜਿਹੜਾ ਨਕਲੀ ਪਿਸਟਲ ਸੀ। ਤਾਂ ਇਹ ਦੋਵੇਂ ਸੀਗੇ। ਦੂਜਾ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ, ਉਹ ਪਹਿਲਾਂ ਰੇਕੀ ਲਈ ਯੂਜ਼ ਹੋਇਆ ਸੀ। ਅਸੀਂ ਸੀਸੀਟੀਵੀ ਫੁਟੇਜ ਵੀ ਦੇਖੀ ਹੈ, ਉਹਦੇ ਵਿੱਚ ਜਿਹੜਾ ਇਹੀ TVS motorcycle ਹੈ, ਇਹੀ ਦਿਖ ਰਿਹਾ ਹੈ।
ਸਰ, ਔਰ ਕੋਈ ਸਹਿਯੋਗੀ ਨੇ ਇਹਨਾਂ ਦੇ ਨਾਲ?
ਹਾਂਜੀ ਹਾਂ, ਇਹਨਾਂ ਦੇ ਵਿੱਚ ਜਿਹੜੇ ਦੋ ਬੰਦੇ ਆ, ਉਹ ਹਜੇ ਫੜਨ ਵਾਲੇ ਰਹਿੰਦੇ ਹੈਗੇ ਜੀ। ਇਹ ਟੋਟਲ ਪੰਜ ਮੈਂਬਰ ਸੀਗੇ ਜਿਨ੍ਹਾਂ ਨੇ ਸਾਰਾ ਪਲਾਨ ਕੀਤਾ ਸੀ।
ਸਰ, ਸੰਦੀਪ ਤੇ
ਕਾਰਤੂਸ ਕਿੰਨੇ ਸਰ ਇਸ ਦੇ ਕੋਲ ਸੀਗਾ?
ਇਹਦੇ ਵਿੱਚ ਸਾਨੂੰ ਮੌਕੇ ਤੋਂ ਚਾਰ ਖਾਲੀ ਖੋਲ ਮਿਲੇ ਹੈਗੇ ਜੀ 32 ਬੋਰ।
ਸਰ ਸੰਦੀਪ ਤੇ
ਐਕਸਟਰਾ ਕੋਈ ਨਹੀਂ ਮਿਲਿਆ?
ਹਾਂਜੀ, ਐਕਸਟਰਾ ਕੋਈ ਨਹੀਂ।
ਸਰ, ਇੱਕ ਗੈਂਗਸਟਰ ਦਾ ਆ ਰਿਹਾ ਇੱਥੇ ਨਾਂ ਸੰਦੀਪ ਕੁਮਾਰ ਦਾ, ਇਹਨਾਂ ਦਾ ਗਰੋਹ ਸੀਗਾ ਜਾਂ ਕਿੱਦਾਂ ਇਹਨਾਂ ਦੀ ਇਨਵੋਲਵਮੈਂਟ?
ਇਹ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਦੋ ਤਿੰਨ ਬੰਦੇ ਆ ਜੀ, ਇਹ ਪੁਰਾਣੇ ਜਿਹੜਾ ਹੈਗੇ ਰਵੀ ਬਲਾਚੌਰੀਆ ਨੂੰ ਪੁਰਾਣੇ ਜਾਣਦੇ ਸੀਗੇ।
ਠੀਕ ਹੈ।
ਸਰ, ਜਿਹੜੇ ਨਹੀਂ ਫੜੇ ਗਏ ਉਹ ਜਾਣਦੇ ਸੀਗੇ ਜੀ, ਤੇ ਜਿਹੜੇ ਫੜੇ ਗਏ?
ਇਹਦੇ ਵਿੱਚ ਜਿਹੜਾ ਗਗਨਪ੍ਰੀਤ ਹੈ, ਉਹ ਵੀ ਰਵੀ ਬਲਾਚੌਰੀਆ ਨੂੰ ਪੁਰਾਣਾ ਜਾਣਦਾ ਸੀ।
ਇਹ ਜਿਹੜਾ
ਤਾਂ ਉਹ ਤਾਂ ਜੇਲ੍ਹ ਵਿੱਚ ਹੈ ਜੀ, ਫਿਰ ਇਹਦਾ ਰਾਬਤਾ ਕਿਵੇਂ?
ਪਿਸਤਲ ਕਿਹਦੇ ਨਾਲ ਪਿਸਤਲ?
ਇਹ ਵੀ ਪਹਿਲਾਂ ਜੇਲ੍ਹ ਯਾਤਰਾ ਕਰ ਚੁੱਕਾ ਜੀ।
ਇਹ ਨਹੀਂ ਜੀ, ਇਹ ਜਿਹੜਾ ਇਹਨਾਂ ਦਾ ਰਾਬਤਾ ਜਿਹੜਾ ਦੂਜਾ ਜਿਹੜਾ ਫੜਿਆ ਨਹੀਂ ਗਿਆ ਜੀ, ਉਹਦੇ ਥਰੂ ਇਹਨਾਂ ਦਾ ਆਪਸ 'ਚ ਰਾਬਤਾ ਸੀਗਾ।
ਸਰ, ਏਅਰ ਪਿਸਟਲ ਕਿੱਥੋਂ ਲਈ, ਕੁਝ ਪਤਾ ਲੱਗਾ ਜੀ?
ਹਾਂਜੀ, ਉਹ ਅਸੀਂ ਜੀ ਅੱਜ ਹੀ ਰਿਮਾਂਡ ਲਿਆ ਹੈਗਾ ਇਹਨਾਂ ਦਾ।
ਏਅਰ ਪਿਸਟਲ ਕਿੱਥੋਂ ਲਈ ਇਹਨਾਂ ਨੇ?
ਉਹ ਅਸੀਂ ਇਹਨਾਂ ਤੋਂ ਜਿਹੜੀ ਇਹ ਪਿਸਟਲ ਇੱਕ ਬੜਾ ਇਹ ਵਧੀਆ ਵੈਪਨ ਹੈਗਾ ਜਿਹੜਾ ਪਿਸਟਲ 32 ਬੋਰ, ਉਹ ਵੀ ਅਸੀਂ ਪੁੱਛਾਂਗੇ ਕਿ ਕਿੱਥੋਂ ਲੈ ਕੇ ਆਏ ਆ, ਕਿੱਥੋਂ ਇਹਨਾਂ ਨੇ ਜਿਹੜੇ ਦੂਜੇ ਰੌਂਦ ਸੀਗੇ ਉਹ ਖਰੀਦੇ ਆ ਤੇ ਏਅਰ ਪਿਸਟਲ ਕਿੱਥੋਂ ਖਰੀਦਿਆ, ਉਹ ਸਾਰਾ ਤਫਤੀਸ਼।
ਸਰ, ਕਿੰਨੀ ਕੁ ਉਮਰ ਦੇ ਹੈਗੇ ਜੀ?
ਇਹ ਜਿਹੜਾ ਗਗਨਪ੍ਰੀਤ ਹੈ ਜੀ, ਇਹਦੀ ਉਮਰ 24 ਸਾਲ ਹੈ, ਨਵਜੋਤ ਦੀ 21 ਸਾਲ ਤੇ ਜਿਹੜਾ ਧੀਰਜ ਹੈ ਉਹਦੀ 22 ਸਾਲ ਹੈਗੀ ਹੈ। ਰਿਮਾਂਡ ਕਿੰਨਾ ਮਿਲਿਆ? 2 ਦਿਨ ਦਾ ਰਿਮਾਂਡ ਮਿਲਿਆ ਹੈਗਾ ਸਾਨੂੰ, ਅਸੀਂ ਅੱਜ ਹੀ ਪੇਸ਼ ਕੀਤਾ ਹੈਗਾ ਕੋਰਟ।
ਸਰ, ਇਹ 'ਚ ਜਿਹੜਾ ਨਵਜੋਤ ਧੀਰਜ ਜਿਹੜੇ ਦੋ ਹੈਗੇ, ਇਹਨਾਂ ਦੇ ਰੈਕੀ 'ਚ ਇਨਵੋਲਵਮੈਂਟ ਹੈ ਜਾਂ ਹੋਰ ਵੀ ਕੋਈ?
ਨਹੀਂ, ਮੌਕੇ ਤੇ ਸਿਰਫ ਜਿਹੜਾ ਇਹਨਾਂ ਚੋਂ ਗਗਨਪ੍ਰੀਤ ਸਿੰਘ ਉਰਫ ਗੱਗੂ ਮੌਕੇ ਤੇ ਸੀਗਾ, ਜਿਹਨੇ ਫਾਇਰਿੰਗ ਵੀ ਕੀਤੀ। ਜਿਹੜੇ ਦੋ ਨਵਜੋਤ ਤੇ ਧੀਰਜ ਹੈ, ਇਹਨਾਂ ਨੇ ਪਹਿਲਾਂ ਰੇਕੀ ਕੀਤੀ ਸੀ।
ਰੈਕੀ ਕੀਤੀ।
ਸਰ, ਪ੍ਰੈਸ ਨੋਟ ਵਿੱਚ ਵੀ ਪੜ੍ਹ ਪਾ ਰਹੇ ਕਿ ਇੱਕ ਪਹਿਲਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਇੱਕ ਡਰਾਈਵਰ ਹੈ। ਹੁਣ ਇਹ ਵਿਹਲੇ ਸੀਗੇ ਕਿ ਕੰਮ ਕਰਦੇ ਸੀਗੇ?
ਇਹ ਜੀ ਹੁਣ ਵੀ ਕੰਮ ਕਰਦੇ ਆ, ਬਟ ਜਿਹੜੀਆਂ ਇੱਦਾਂ ਦੀਆਂ ਵਾਰਦਾਤਾਂ 'ਚ ਵੀ ਇਨਵੋਲਵ ਹੈਗੇ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਅਸੀਂ ਰਿਮਾਂਡ ਇਹਨਾਂ ਦਾ ਲਿਆ, ਸਾਨੂੰ ਲੱਗਦਾ ਕਿ ਹੋਰ ਵੀ ਇਹਨਾਂ ਤੋਂ ਵਾਰਦਾਤਾਂ ਟਰੇਸ ਹੋ ਸਕਦੀਆਂ, ਬਟ ਹਜੇ ਤੱਕ ਕੋਈ ਪਹਿਲਾ ਮੁਕੱਦਮਾ ਸਾਡੇ ਧਿਆਨ 'ਚ ਨਹੀਂ ਆਇਆ ਜਿਹੜਾ ਇਹਨਾਂ ਤੇ ਹੋਵੇ।
ਸਰ, ਸੰਦੀਪ ਦੇ ਨਾਲ ਸੰਪਰਕ ਕਿੱਦਾਂ ਕਰਦੇ ਸੀ? ਉਹ ਜੇਲ੍ਹ ਦੇ ਵਿੱਚ ਆ, ਇਹ ਸਾਰੇ ਬਾਹਰ ਸੀ, ਕਿੱਦਾਂ ਕਰਦੇ ਸੀ? ਤੁਹਾਨੂੰ ਇੱਦਾਂ ਲੱਗਦਾ ਕਿ ਜੇਲ੍ਹ ਦੇ ਵਿੱਚ ਮੋਬਾਈਲ ਯੂਜ਼ ਹੁੰਦੇ ਤਾਂ ਇਹਨਾਂ ਸੰਪਰਕ ਕਰਦੇ ਸੀ? ਇਹਦਾ ਸੰਪਰਕ ਕਿੱਦਾਂ ਬਣਿਆ ਇਹਨਾਂ ਦਾ?
ਇਹ ਦੇਖੋ ਜੀ, ਇਹ ਉਹਨਾਂ ਦੇ ਪੁਰਾਣੇ ਜਾਣਕਾਰ ਹੈਗੇ ਆ, ਬਟ ਇਸ ਵਾਰਦਾਤ ਦੇ ਵਿੱਚ ਉਹਦਾ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ। ਇਹ ਵੈਸੇ ਅਸੀਂ ਲਿਖਿਆ ਕਿ ਉਹਦੇ ਪੁਰਾਣੇ ਜਾਣਕਾਰ ਸੀ।
ਨਹੀਂ ਸਰ, ਲਿਖਿਆ ਤਾਂ ਦਿਸ਼ਾ ਨਿਰਦੇਸ਼ਾਂ ਤੇ ਤੁਸੀਂ ਲਿਖਿਆ ਸਰ, ਦਿਸ਼ਾ ਨਿਰਦੇਸ਼ਾਂ ਤੇ ਨਹੀਂ ਉਹ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ, ਤੇ ਨਿਰਦੇਸ਼ ਕਿੱਦਾਂ ਮਿਲ ਗਿਆ ਇਹਨਾਂ ਨੂੰ ਜੀ?
ਇਹ ਜੀ ਕਿਸੇ ਨਾ ਕਿਸੇ ਥਰੂ ਲਿੰਕ ਹੋਇਆ ਹੋਣਾ ਜਾਂ ਕੋਈ ਜੇਲ੍ਹ ਜਾ ਕੇ ਮਿਲਿਆ ਹੋਣਾ ਜਾਂ ਮੋਬਾਈਲ ਥਰੂ, ਉਹ ਸਾਰਾ ਅਸੀਂ ਤਫਤੀਸ਼ 'ਚ ਦੇਖਾਂਗੇ ਜੀ।
ਮਤਲਬ ਮੇਕ ਸ਼ੋਰ ਨਹੀਂ ਹੈਗੇ ਆਪਾਂ।
ਹਾਂਜੀ ਹਾਂ, ਹਜੇ ਤੱਕ ਉਹ ਤਫਤੀਸ਼ ਦਾ ਪਾਰਟ ਹੈ ਜੀ, ਹਜੇ ਤੱਕ ਸਾਨੂੰ ਕਲੀਅਰ ਨਹੀਂ ਹੈ।
ਗੈਂਗਸਟਰ ਜਿਹੜਾ ਸੰਦੀਪ ਕੁਮਾਰ ਹੈ, ਉਹਦਾ ਐਂਗਲ ਲਿਊਸਿਡ ਹੋਇਆ, ਕ੍ਰਿਸਟਲ ਕਲੀਅਰ ਹੋਇਆ ਕਿ ਉਹਦਾ ਐਂਗਲ?
ਇਹ ਉਹਦੇ ਟੱਚ ਸੀਗੇ ਜੀ। ਅਸੀਂ ਜਦੋਂ ਪੁੱਛਗਿੱਛ ਕੀਤੀ ਹੈ, ਉਹ ਬਿਲਕੁਲ ਉਹਦੇ ਟੱਚ ਸੀਗੇ ਤੇ ਵੈਪਨ ਵਗੈਰਾ ਵੀ ਹੋ ਸਕਦਾ ਉਹਨੇ ਪ੍ਰੋਵਾਈਡ ਕੀਤਾ ਹੋਵੇ। ਇਹਨੂੰ ਅਸੀਂ ਕਲੀਅਰ ਕਰਾਂਗੇ ਤਫਤੀਸ਼ ਦੇ ਵਿੱਚ ਜੀ ਕਿ ਕੀ ਪਾਰਟ ਹੈਗਾ।
ਸਰ, ਜਿਹੜੀ ਨਕਦੀ ਲੁੱਟਣੀ ਸੀ ਇਹਨਾਂ ਨੇ ਸਾਰੀ, ਉਹ ਸੰਦੀਪ ਨੂੰ ਵੀ ਜਾਣੀ ਸੀਗੀ ਕਿ ਉਹਦੇ ਇਸ਼ਾਰੇ ਤੇ ਕਿਤੇ ਵਰਤੋਂ ਨਹੀਂ ਸੀ ਨਾ ਕੀਤੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹੀ ਸਾਰਾ ਤਫਤੀਸ਼ ਦਾ ਪਾਰਟ ਹੈ ਕਿ ਜਿਹੜਾ ਵੈਪਨ ਹੈ ਉਹ ਇਹਨਾਂ ਨੇ ਕਿੱਥੋਂ ਲਿਆਂਦਾ, ਜੋ ਨਗਦੀ ਲੁੱਟਣੀ ਸੀ ਉਹ ਇਹਨਾਂ ਨੇ ਅੱਗੇ ਕਿੱਥੇ ਦੇਣੀ ਸੀ ਜਾਂ ਕਿਸੇ ਹੋਰ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹ ਸਾਰਾ ਅਸੀਂ ਤਫਤੀਸ਼ 'ਚ ਦੇਖਾਂਗੇ।
ਰਿਮਾਂਡ ਕਿੰਨੇ ਦਿਨ ਦਾ ਸੀ?
2 ਦਿਨ ਦਾ ਰਿਮਾਂਡ ਇਹਨਾਂ ਨੂੰ ਮਿਲ ਗਿਆ ਹੈਗਾ ਅੱਜ ਜਦੋਂ ਅਸੀਂ ਕੋਰਟ 'ਚ ਪੇਸ਼ ਕੀਤਾ।
ਰਾਈਟ।